ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੁਬਾਰਾ ਜਿਹੜੀ ਕਿ ਦਸਤਾਰਬੰਦੀ ਕੀਤੀ ਜਾਏਗੀ। ਤਾਂ ਪਹਿਲੀ ਦਸਤਾਰਬੰਦੀ ਸਿੱਖ ਸਮਾਜ ਨੇ ਪ੍ਰਵਾਨ ਨਹੀਂ ਕੀਤੀ ਸੀ, ਤਾਂ ਹੁਣ ਜਿਹੜੀ ਕਿ ਦੁਬਾਰਾ ਹੋਏਗੀ। ਸਿੱਖ ਜਥੇਬੰਦੀਆਂ ਦੀ ਨਿਗਰਾਨੀ ਹੇਠ ਇਹ ਦਸਤਾਰਬੰਦੀ ਦਾ ਸਮਾਗਮ ਜਿਹੜਾ ਕਿ ਕੀਤਾ ਜਾਏਗਾ। ਸ਼੍ਰੀ ਅਕਾਲ ਤਖਤ ਪ੍ਰਬੰਧ ਨਾਲ ਵਿਕਾਸ ਨਾਲ ਇਹ ਧਾਰਮਿਕ ਮੁੱਦਾ ਜੁੜਿਆ ਹੈ। ਸ਼੍ਰੀ ਤਖਤ ਕੇਸਗੜ੍ਹ ਸਾਹਿਬ ਦੀਆਂ ਦੇ ਉੱਤੇ ਜਿਹੜੀਆਂ ਕਿ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੁਬਾਰਾ ਜਿਹੜੀ ਦਸਤਾਰਬੰਦੀ ਹੋਏਗੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜੋ ਕਿ ਕਾਰਜਕਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਕਿ ਜਥੇਦਾਰ ਨੇ, ਜਿਨ੍ਹਾਂ ਦੀ ਦਸਤਾਰਬੰਦੀ ਹੁੰਦੀ ਹੈ, ਪਰ ਕਈ ਸਿੱਖ ਜਥੇਬੰਦੀਆਂ ਅਤੇ ਕਈ ਸਿੱਖ ਨਾਨਕ ਨਾਮ ਸੰਗਤਾਂ ਜਿਹੜੀਆਂ ਨੇ ਉਹ ਇਸ ਦੇ ਉੱਤੇ ਜਿਹੜਾ ਕਿ ਰੋਸ ਜਤਾਉਂਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਮਾਰਚ ਮਹੀਨੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸੀ, ਤਾਂ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੇ ਸੰਤ ਸਮਾਜ ਵੱਲੋਂ ਇਸ ਦਾ ਬੜੇ ਹੀ ਜ਼ੋਰਦਾਰ ਤਰੀਕੇ ਨਾਲ ਵਿਰੋਧ ਕੀਤਾ ਸੀ। ਤਾਂ ਨਿਹੰਗ ਸਿੰਘ ਜਥੇਬੰਦੀਆਂ ਤੇ ਸੰਤ ਸਮਾਜ ਵੱਲੋਂ ਵਿਰੋਧ ਨੂੰ ਦੇਖਦਿਆਂ ਉਸ ਸਮੇਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੜਕੇ ਸਵੇਰੇ 3 ਵਜੇ ਦੇ ਕਰੀਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਹੈ ਉਹ ਚੁੱਪ ਚਪੀਤੇ ਦਸਤਾਰਬੰਦੀ ਕਰ ਦਿੱਤੀ ਸੀ, ਜੋ ਕਿ ਉਸ ਸਮੇਂ ਬਹੁਤ ਚਰਚਾ ਦਾ ਵਿਸ਼ਾ ਬਣੀ ਸੀ। ਤਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਨਿਹੰਗ ਸਿੰਘ ਜਥੇਬੰਦੀਆਂ ਤੇ ਸੰਤ ਸਮਾਜ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਜਿਹੜਾ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਨੂੰ ਸਿੰਘ ਸਾਹਿਬਾਨ ਵਜੋਂ ਜਿਹੜੀ ਆ ਮਾਨਤਾ ਨਹੀਂ ਦਿੱਤੀ ਜਾ ਰਹੀ ਸੀ। ਤਾਂ ਹੁਣ ਇਹ ਸਮਾਗਮ ਨੂੰ ਜਿਹੜਾ ਐਸਜੀਪੀਸੀ ਦੁਬਾਰਾ ਕਰ ਰਹੀ ਹੈ, ਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੁਬਾਰਾ ਜਿਹੜੀ ਹੈ ਕਿ ਦਸਤਾਰਬੰਦੀ ਹੋ ਰਹੀ ਹੈ। ਤਾਂ ਐਸਜੀਪੀਸੀ ਇਹਨਾਂ ਸਮਾਗਮਾਂ ਨੂੰ ਉਲੀਕਣ ਦੇ ਲਈ ਜ਼ੋਰਦਾਰ ਜਿਹੜੀਆਂ ਕਿ ਤਿਆਰੀਆਂ ਕਰ ਰਹੀ ਹੈ। ਤਾਂ ਇਸ ਮੌਕੇ ਤੇ ਵਧੇਰੇ ਜਾਣਕਾਰੀ ਦੇ ਲਈ ਬਲਜੀਤ ਸਾਡੇ ਨਾਲ ਜੁੜੇ ਨੇ। ਤਾਂ ਬਲਜੀਤ, ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਦੁਬਾਰਾ ਜਿਹੜੀ ਹੈ ਦਸਤਾਰਬੰਦੀ ਜਿਹੜੀ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਕੀਤੀ ਜਾ ਰਹੀ ਹੈ, ਤਾਂ ਸਭ ਤੋਂ ਪਹਿਲਾਂ ਕਿਵੇਂ ਵੇਖਦੇ ਹੋ ਸਾਰੇ ਫਲਸਫੇ ਨੂੰ?
ਬਿਲਕੁਲ ਗਗਨ, ਜੇਕਰ ਆਪਾਂ ਸ਼ੁਰੂ ਤੋਂ ਜਾਈਏ ਤਾਂ ਇੱਕ ਗੱਲ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਤੋਂ ਜਥੇਦਾਰ ਗੜਗੱਜ ਨੂੰ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਤਾਂ ਪਹਿਲੇ ਦਿਨ ਤੋਂ ਹੀ ਵਿਰੋਧ ਕੀਤਾ ਜਾ ਰਿਹਾ। ਸਿੱਧੇ ਤੌਰ ਤੇ ਜੋ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਇਹ ਆਪਣਾ ਦਿੱਲੀ ਵਾਲੇ ਸਰਨਾ ਭਰਾਵਾਂ ਦਾ ਬੰਦਾ ਹੈਗਾ ਤੇ ਸੁਖਬੀਰ ਬਾਦਲ ਨੇ ਉਹਨਾਂ ਦੇ ਕਹਿਣ ਤੇ ਇਹਨਾਂ ਨੂੰ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਸੀਗਾ। ਗੱਲ ਭਾਵੇਂ 6 ਜੂਨ ਦੀ ਕਰ ਲਈਏ, 84 ਦੇ ਦਿਹਾੜੇ ਤੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੰਦੇਸ਼ ਦਿੰਦੇ ਹੁੰਦੇ ਨੇ ਕੌਮ ਦੇ ਨਾਂ, ਜਾਂ ਫਿਰ ਬੰਦੀ ਛੋੜ ਦਿਵਸ ਦੀ ਗੱਲ ਕਰ ਲਈਏ, ਉਦੋਂ ਵੀ ਅਕਾਲ ਤਖਤ ਦੇ ਜਿਹੜਾ ਜਥੇਦਾਰ ਸਿੱਖ ਕੌਮ ਦੇ ਨਾਂ ਸੰਦੇਸ਼ ਦਿੰਦੇ ਨੇ। ਇਹ ਦੋਨੋਂ ਸੰਦੇਸ਼ ਜਦੋਂ ਐਤਕੀ ਜਥੇਦਾਰ ਗੜਗੱਜ ਹੋਣੀ ਦੇਣ ਲੱਗੇ ਸੀ, ਉਸ ਤੇ ਪੂਰਾ ਇਤਰਾਜ਼ ਕੀਤਾ ਗਿਆ। ਖਾਸ ਕਰ 96 ਕਰੋੜੀ ਨਿਹੰਗ ਸਿੰਘ ਪ੍ਰਮੁੱਖ ਬਾਬਾ ਬਲਬੀਰ ਸਿੰਘ ਉਹਨਾਂ ਵੱਲੋਂ ਕੀਤਾ ਗਿਆ।
ਸੰਤ ਸਮਾਜ ਵੱਲੋਂ ਕੀਤਾ ਗਿਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਬਤੌਰ ਜਥੇਦਾਰ ਸਵੀਕਾਰ ਨਹੀਂ ਕਰਦੇ। ਵੀਡੀਓ ਜਿਹੜੀ ਪਹਿਲਾਂ ਉਹਨਾਂ ਦੀ ਜਥੇਬੰਦੀ ਦਾ ਵਾਇਰਲ ਹੋਇਆ, ਉਹਦਾ ਵੀ ਕਿੰਨਾ ਵਿਰੋਧ ਹੋਇਆ ਸੀ। ਕਹਿੰਦੇ ਵੀ ਇਹ ਡਰ ਕੇ ਛੁਪ ਕੇ ਤੜਕੇ ਕੀਤੀ ਜਾ ਰਹੀ ਆਪਣਾ ਦਸਤਾਰਬੰਦੀ ਹੈ, ਕੌਮ ਦਾ ਜਥੇਦਾਰ ਹੋਵੇ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਛੁਪਾ ਕੇ ਕਰੋ। ਹੁਣ ਵੀ ਜਿਹੜਾ ਦਿਹਾੜਾ ਹੈਗਾ ਇਹ 20 ਅਕਤੂਬਰ ਦਾ ਰੱਖਿਆ ਗਿਆ ਸੀਗਾ, ਪਰ ਬੰਦੀ ਛੋੜ ਦਿਵਸ ਕਰਕੇ ਇਹਨੂੰ 5 ਦਿਨ ਅੱਗੇ ਵਧਾਇਆ ਗਿਆ ਤੇ ਬੀਤੇ ਕੱਲ ਹੁਣ ਦਸਤਾਰਬੰਦੀ ਹੋਣ ਜਾ ਰਹੀ ਹੈ। ਇੱਕ ਇਹਦੇ 'ਚ ਵੱਡੀ ਗੱਲ ਆਪ ਜੀ ਨੂੰ ਦੱਸਣਾ ਚਾਹਾਂਗੇ ਕਿ ਬੀਤੇ ਕੱਲ ਹਰ ਸਾਲ ਬੰਦੀ ਛੋੜ ਦਿਵਸ ਤੇ ਤਖਤ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਪ੍ਰੋਗਰਾਮ ਹੁੰਦਾ ਹੈ, ਸੰਤਾਂ ਦਾ, ਨਿਹੰਗ ਸਿੰਘਾਂ ਦਾ ਆਪਣਾ ਸਨਮਾਨ ਕੀਤਾ ਜਾਂਦਾ ਹੈ।
ਹੂੰ ਹੂੰ
ਉੱਥੇ ਵੀ ਕੱਲ ਬਾਬਾ ਬਲਬੀਰ ਸਿੰਘ ਉਹਨਾਂ ਨੇ ਇਸ ਚੀਜ਼ ਤੇ ਸਿੱਧਾ ਇਨਕਾਰ ਕਰਤਿਆ ਸੀ। ਕਹਿੰਦੇ ਵੀ ਅਸੀਂ ਜਥੇਦਾਰ ਗੜਗੱਜ ਉਹਨਾਂ ਤੋਂ ਸਨਮਾਨ ਪ੍ਰਾਪਤ ਨਹੀਂ ਕਰਨਾ।
ਜੀ
ਜਿੰਨੇ ਵੀ ਨਿਹੰਗ ਸਿੰਘ ਉੱਥੇ ਪਹੁੰਚੇ ਹੋਏ ਸੀਗੇ, ਸੰਤ ਸਮਾਜ ਦੇ ਪ੍ਰਮੁੱਖ ਪਹੁੰਚੇ ਹੋਏ ਸੀਗੇ, ਉਹਨਾਂ ਦਾ ਵਿਰੋਧ ਕਰਨ ਤੋਂ ਬਾਅਦ ਇਹ ਸਨਮਾਨ ਫਿਰ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਵੀਰ ਸਿੰਘ ਉਹਨਾਂ ਵੱਲੋਂ ਦਿੱਤਾ ਗਿਆ। ਉਹਨਾਂ ਤੋਂ ਉਹਨਾਂ ਨੇ ਪ੍ਰਵਾਨ ਕੀਤਾ।
ਹੂੰ
ਉਹ ਕਹਿੰਦੇ ਵੀ ਸਾਨੂੰ ਇਹ ਸਵੀਕਾਰ ਨਹੀਂ ਹੈ। ਇਸ ਕਰਕੇ ਹੁਣ ਪੂਰੀ ਕੌਮ ਦੇ ਪੰਥ ਦੇ ਸਾਹਮਣੇ ਭਲਕੇ ਜਿਹੜਾ ਹੈਗਾ ਸ਼ਨੀਵਾਰ 25 ਅਕਤੂਬਰ ਨੂੰ ਤਖਤ ਸ੍ਰੀ ਕੇਸਗੜ੍ਹ ਵਿਖੇ ਦਸਤਾਰਬੰਦੀ ਜਥੇਦਾਰ ਗੜਗੱਜ ਉਹਨਾਂ ਦੀ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੇ ਉਹਨਾਂ ਦੇ ਵਿਰੋਧ ਕਰਦੇ ਆ ਰਹੇ ਨੇ ਇਹ ਉਹਨਾਂ ਨੂੰ ਜਿਹੜਾ ਹੈਗਾ ਚੁੱਪ ਕਰਾਇਆ ਜਾ ਸਕੇ, ਸ਼ਾਂਤ ਕਰਵਾਇਆ ਜਾ ਸਕੇ। ਇਸ ਕਰਕੇ ਦੂਜੀ ਵਾਰੀ ਜਿਹੜਾ ਹੈਗਾ ਇਹ ਪ੍ਰੋਗਰਾਮ ਰੱਖਿਆ ਗਿਆ। ਤੇ ਪਹਿਲੀ ਵਾਰੀ ਜਿਹੜੀ ਜੀ
ਬਲਜੀਤ, ਕਿਵੇਂ ਵੇਖਦੇ ਹੋ ਬਲਜੀਤ, ਜਿਵੇਂ ਜਿਹੜਾ ਕਿ ਪਹਿਲਾਂ ਤਾਂ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤਾਂ ਜਦੋਂ ਉਹਨਾਂ ਨੂੰ ਉਤਾਰਿਆ ਗਿਆ ਸੀ ਤਾਂ ਬਾਅਦ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਨਿਯੁਕਤੀ ਕੀਤੀ ਗਈ ਸੀ। ਤਾਂ ਜਥੇਦਾਰਾਂ ਦੇ ਲਾਹੁਣ ਤੇ ਥਾਪਣ ਦੇ ਉੱਤੇ ਵੀ ਕਈ ਚਰਚਾਵਾਂ ਦੇ ਵਿੱਚ ਰਹੇ ਸੀ, ਇਹਨਾਂ ਦੇ ਅਸਕ ਨੂੰ ਵੀ ਜਿਹੜੀ ਆ ਉਹ ਢਾਹ ਲੱਗੀ ਸੀ। ਤੇ ਦੂਸਰੇ ਗੱਲ ਜੇਕਰ ਗੱਲ ਗਿਆਨੀ ਰਘਬੀਰ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਇੱਥੋਂ ਤੱਕ ਇਹ ਕਹਿ ਦਿੱਤਾ ਸੀ ਕਿ ਮੇਰੇ ਤਾਂ ਕੱਪੜੇ ਜਿਹੜੇ ਨੇ ਉਹ ਬੈਗ ਦੇ ਵਿੱਚ ਪੈਕ ਕੀਤੇ ਪਏ ਨੇ। ਤਾਂ ਕਿਤੇ ਨਾ ਕਿਤੇ ਹੁਣ ਫੇਰ ਜਿਹੜਾ ਇਹ ਵੱਡੀ ਢਾਹ ਜਿਹੜੀ ਆ ਉਹ ਲੱਗ ਸਕਦੀ ਹੈ। ਤਾਂ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਕਿ ਹਰਜਿੰਦਰ ਸਿੰਘ ਧਾਮੀ ਸੀਗੇ, ਉਹਨਾਂ ਨੇ ਕਿਹਾ ਸੀ ਕਿ ਜਦੋਂ ਵੀ ਕਿਸੇ ਦੀ ਨਿਯੁਕਤੀ ਹੋਏਗੀ ਜਥੇਦਾਰਾਂ ਦੀ, ਉਸ ਦੇ ਉੱਤੇ ਜਿਹੜਾ ਕਿ ਇੱਕ ਕਾਨੂੰਨ ਬਣਾਇਆ ਜਾਏਗਾ ਐਸਜੀਪੀਸੀ ਵੱਲੋਂ। ਕਿਤੇ ਨਾ ਕਿਤੇ ਇਹ ਕੁਝ ਜਲਦਬਾਜ਼ੀ ਦੇ ਵਿੱਚ ਹੋ ਰਿਹਾ ਜਾਂ ਫਿਰ ਕਿਵੇਂ ਵੇਖਿਆ ਜਾਵੇਗਾ ਜਿਹੜੀ ਸੰਗਤ ਇਹ ਦੁਬਾਰਾ ਦਸਤਾਰਬੰਦੀ ਨੂੰ?
ਥੋੜਾ ਜਿਹਾ ਆਪਾਂ ਗਗਨ ਪਿੱਛੇ ਜਾਈਏ ਤੇ ਗਿਆਨੀ, ਇਹਨਾਂ ਤੋਂ ਪਹਿਲਾਂ ਗਿਆਨੀ ਰਘਬੀਰ ਸਿੰਘ ਸੀਗੇ, ਉਹਨਾਂ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਸੀਗੇ।
ਜੀ
ਉਸ ਤੋਂ ਪਹਿਲਾਂ ਜੇ ਆਪਾਂ ਪਿੱਛੇ ਚੱਲ ਜਾਈਏ ਤਾਂ ਲੰਬੇ ਸਮੇਂ ਦਾ ਰਿਕਾਰਡ ਦੇਖੋ ਤਾਂ ਬਹੁਤ ਘੱਟ ਜਿਹੇ ਸੰਭਾਵਨਾ ਬਣੀ ਜਦੋਂ ਕਾਰਜਕਾਰੀ ਜਥੇਦਾਰ ਲਾਇਆ ਹੋਵੇ। ਕਾਰਜਕਾਰੀ ਜਥੇਦਾਰ ਦਾ ਮਤਲਬ ਕੀ ਹੈ ਕਿ ਉਹ ਖੁਦ ਮੁਖਤਿਆਰ ਹੋ ਕੇ ਕੰਮ ਨਹੀਂ ਕਰ ਸਕਦਾ, ਉਹ ਆਪਣਾ ਕਾਰਜ ਪੂਰੇ ਕਰਨ ਲਈ ਇਸ ਨੂੰ ਨਿਯੁਕਤ ਕੀਤਾ ਗਿਆ, ਭਾਵ ਉਹ ਇੰਡੀਪੈਂਡੈਂਟ ਨਹੀਂ ਹੈ, ਸੁਤੰਤਰ ਨਹੀਂ ਹੈ। ਇੱਕ ਪਾਸੇ ਕੌਮ ਦੇ ਸਭ ਤੋਂ ਵੱਡੇ ਤਖਤ ਦਾ ਜਥੇਦਾਰ ਹੋਵੇ, ਉਹਦਾ ਚੀਫ ਹੋਵੇ, ਉਹਦਾ ਪ੍ਰਮੁੱਖ ਹੋਵੇ, ਦੂਜੇ ਪਾਸੇ ਉਹ ਇੰਡੀਪੈਂਡੈਂਟ ਨਾ ਹੋਵੇ, ਭਾਵ ਇੱਥੇ ਕਿਤੇ ਨਾ ਕਿਤੇ ਇਹ ਚੀਜ਼ ਦਾ ਸੰਕੇਤ ਮਿਲਦਾ ਕਿ ਇਸ ਤੇ ਹਮੇਸ਼ਾ ਆਪਣਾ ਰਾਜਨੀਤੀ ਭਾਰੀ ਰਹਿੰਦੀ ਹੈ।
ਜੀ ਜੀ
10 ਮਾਰਚ ਦਾ ਉਹ ਦਿਹਾੜਾ ਹੈ ਜਦੋਂ ਪਹਿਲੀ ਵਾਰ ਦਸਤਾਰਬੰਦੀ ਗੜਗੱਜ ਸਾਹਿਬ ਦੀ ਕੀਤੀ ਗਈ ਸੀਗੀ। ਇੱਕ ਚੀਜ਼ ਹੋਰ ਦੇਖੋ, ਗਿਆਨੀ ਹਰਪ੍ਰੀਤ ਸਿੰਘ ਕਾਫੀ ਸਮਾਂ ਜਥੇਦਾਰ ਰਹੇ, ਪਰ ਉਹ ਕਾਰਜਕਾਰੀ ਰਹੇ, ਉਹਨਾਂ ਨੂੰ ਜਥੇਦਾਰ ਨਹੀਂ ਨਿਯੁਕਤ ਕੀਤਾ ਗਿਆ।
ਜੀ ਜੀ
ਕਾਰਜਕਾਰੀ ਸ਼ਬਦ ਉਹਨਾਂ ਦੇ ਅਹੁਦੇ ਨਾਲ ਜੁੜਿਆ ਰਿਹਾ। ਗਿਆਨੀ ਰਘਵੀਰ ਸਿੰਘ ਉਹਨਾਂ ਨੂੰ ਵੀ ਕਾਰਜਕਾਰੀ ਲਾਇਆ ਗਿਆ, ਕੁਲਦੀਪ ਸਿੰਘ ਨੂੰ ਵੀ ਕਾਰਜਕਾਰੀ ਨੇ। ਭਾਵ ਕਿਤੇ ਨਾ ਕਿਤੇ ਹਾਲਾਂਕਿ ਇਹਨਾਂ ਦਾ ਕੰਮ ਜਿਹੜਾ ਹੈਗਾ ਅਕਾਲ ਤਖਤ ਦੇ ਜਥੇਦਾਰ ਦਾ ਸਿੱਖ ਕੌਮ ਦਾ ਪ੍ਰਚਾਰ ਹੈ, ਪ੍ਰਸਾਰ ਹੈ, ਉਹ ਕਰਨਾ ਹੁੰਦਾ। ਪਰ ਜੇ ਇਹਨਾਂ ਤੇ ਵੀ ਇਸ ਤਰ੍ਹਾਂ ਰਾਜਨੀਤੀ ਹਾਵੀ ਕਰਕੇ ਜੇਕਰ ਤੁਸੀਂ ਨਿਯੁਕਤ ਕਰੋਗੇ ਜਥੇਦਾਰ ਨੂੰ, ਉਹਨਾਂ ਨੂੰ ਖੁੱਲ੍ਹ ਕੇ ਕੰਮ ਨਹੀਂ ਕਰਨ ਦੋਗੇ ਕੌਮ ਦੀ ਚੜ੍ਹਦੀ ਕਲਾ ਵਾਸਤੇ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਸੰਕੇਤ ਮਿਲਦਾ ਕਿ ਇੱਥੇ ਜਿਹੜਾ ਸਿੱਧਾ ਦੋਸ਼ ਵੀ ਸ਼੍ਰੋਮਣੀ ਅਕਾਲੀ ਦਲ ਵੱਲ ਜਾਂਦਾ ਹੈ।
ਬਿਲਕੁਲ ਬਲਜੀਤ, ਸਾਡੇ ਕੋਲ ਸਮਾਂ ਸੀਮਤ ਹੈ, ਇੱਕ ਸਵਾਲ ਹੋਰ ਲੈਣਾ ਚਾਹਾਂਗਾ। ਜਿਸ ਤਰ੍ਹਾਂ ਕਿ ਪਿਛਲੇ ਸਾਲ ਦੀ ਗੱਲ ਕਰੀਏ ਤਾਂ 2 ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਕਿ ਹੁਕਮਨਾਮਾ ਸੁਣਾਇਆ ਸੀ, ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜਿਹੜੇ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਮਾਫੀ ਦੇਣਾ ਵੀ ਇਸ ਦੇ ਵਿੱਚ ਸ਼ਾਮਲ ਹੈ, ਤਾਂ ਇਹਨੂੰ ਇਸੇ ਤਰ੍ਹਾਂ ਬਰਕਰਾਰ ਰਹੇਗਾ ਜਾਂ ਫਿਰ ਕਿਤੇ ਨਾ ਕਿਤੇ ਇਸ ਦੇ ਉੱਤੇ ਵੀ ਜਿਹੜਾ ਕਿੰਤੂ ਪਰੰਤੂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ?
ਦੇਖੋ ਗਗਨ, ਜੇ ਗੱਲ ਕੀਤੀ ਜਾਵੇ ਤਾਂ ਕਿੰਤੂ ਪਰੰਤੂ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਉਣ ਵਾਲੇ ਸਮੇਂ 'ਚ ਹੋਏਗਾ। ਉਹ ਉਸੇ ਟਾਈਮ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ, ਉਸੇ ਸਮੇਂ ਤੋਂ ਜਾਰੀ ਹੈ ਵੀ ਮਾਫੀਆਂ ਕਿਉਂ ਦਿੱਤੀਆਂ ਜਾਂਦੀਆਂ ਨੇ, ਜੇ ਕੋਈ ਕਿਸੇ ਤੋਂ ਗਲਤੀ ਹੁੰਦੀ ਹੈ ਤਾਂ ਉਹਨੂੰ ਤਨਖਾਹ ਜਿਹੜਾ ਕਿਉਂ ਨਹੀਂ ਲਾਈ ਜਾਂਦੀ, ਕਰੜੇ ਹੋ ਕੇ ਕਹਿ ਰਹੇ ਹੋ ਕਿ ਕਿਉਂ ਨਹੀਂ ਲਾਈ ਜਾਂਦੀ, ਕਿਤੇ ਨਾ ਕਿਤੇ ਨਰਮ ਪੱਖ ਕਿਉਂ ਲਿਆ ਜਾਂਦਾ। ਸੋ ਸਵਾਲ ਇਹੀ ਹੈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੋਂ ਲੈ ਕੇ ਗਿਆਨੀ ਗੜਗੱਜ ਉਹਨਾਂ ਤੱਕ ਖੁੱਲ੍ਹ ਕੇ ਆਪਾਂ ਕਹੀਏ ਸਿੱਧੇ ਤੌਰ ਤੇ ਨਿਰਪੱਖ ਹੋ ਕੇ ਜਥੇਦਾਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤੇ ਜਾ ਰਹੇ, ਤੇ ਇਸੇ ਕਰਕੇ ਇਸ ਤੇ ਫਿਰ ਇਤਰਾਜ਼ ਹੁੰਦੇ ਨੇ। ਸਾਡੇ ਨਿਹੰਗ ਜਥੇਬੰਦੀਆਂ ਇਸ ਚੀਜ਼ ਤੇ ਇਤਰਾਜ਼ ਕਰਦੀਆਂ ਨੇ, ਸੰਤ ਸਮਾਜ ਇਤਰਾਜ਼ ਕਰਦਾ, ਸਿੱਖ ਜਥੇਬੰਦੀਆਂ ਕਰਦੀਆਂ ਨੇ, ਸਿੱਖ ਕੌਮ ਕਰਦੀ ਹੈ। ਹੁਣ ਕੱਲ੍ਹ ਨੂੰ ਸ਼ਾਇਦ ਕਿਤੇ ਨਾ ਕਿਤੇ ਇਹ ਚੀਜ਼ ਹੋ ਸਕਦੀ ਹੈ ਕਿ ਇਸ ਚੀਜ਼ ਦਾ ਕੋਈ ਵਿਰੋਧ ਸ਼ਾਇਦ ਸਾਹਮਣੇ ਆ ਜਾਵੇ, ਸੰਭਾਵਨਾ ਘੱਟ ਹੈ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਇਸ ਚੀਜ਼ ਨੂੰ ਸ਼ਾਂਤਮਈ ਢੰਗ ਨਾਲ ਬੀਤੇ ਕੱਲ ਜਦੋਂ ਅੰਮ੍ਰਿਤਸਰ ਵਿਖੇ ਵਿਰੋਧ ਹੋਇਆ ਉਹਨਾਂ ਦਾ, ਜਥੇਦਾਰ ਗੜਗੱਜ ਦਾ, ਤਾਂ ਇਸ ਚੀਜ਼ ਨੂੰ ਲੈ ਕੇ ਮਸਲਾ ਹੱਲ ਕੀਤਾ ਗਿਆ।
ਜੀ
ਪਰ ਕਿਤੇ ਨਾ ਕਿਤੇ ਇਹ ਹੈ ਸ਼ਾਇਦ ਇਸ ਤੇ ਇਤਰਾਜ਼ ਹੋ ਜੇ, ਕੁਝ ਫੀਸਦ ਚਾਂਸ ਹਲੇ ਇਸ ਚੀਜ਼ ਦੇ ਅਜੇ ਵੀ ਬਰਕਰਾਰ।
ਜੀ ਜੀ ਬਲਜੀਤ, ਬਿਲਕੁਲ ਇੱਕ ਗੱਲ, ਇੱਕ ਸਵਾਲ ਜਿਹੜਾ ਆਖਰੀ ਰਹੇਗਾ ਮੇਰਾ ਕਿ ਜਿਸ ਤਰ੍ਹਾਂ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜਾ ਕਿ ਤਖਤ ਦੇ ਉੱਤੇ ਜਥੇਦਾਰਾਂ ਦੀ ਨਿਯੁਕਤੀ ਜਿਹੜੀ ਆ ਉਹ ਕੀਤੀ ਜਾਣੀ ਹੈ, ਜੇਕਰ ਦਮਦਮਾ ਸਾਹਿਬ ਦੀ ਗੱਲ ਕਰੀਏ ਬਾਬਾ ਨਿਧਾਨ ਸਿੰਘ ਦੀ, ਉਹਨਾਂ ਦੇ ਵਿੱਚ ਸਵਾਲ ਉੱਠੇ ਸਨ, ਤਾਂ ਇੱਕ ਜਿਹੜਾ ਕਿ ਕਾਨੂੰਨ ਬਣਾਇਆ ਜਾਏਗਾ, ਕਿਤੇ ਨਾ ਕਿਤੇ ਇਸ ਦੇ ਉੱਤੇ ਵੀ ਬਾਅਦ ਦੇ ਵਿੱਚ ਵਿਚਾਰ ਹੋ ਸਕਦੀ ਹੈ ਜਾਂ ਪਹਿਲੋਂ ਹੋਣੀ ਚਾਹੀਦੀ ਸੀ ਇਹ ਦੁਬਾਰਾ ਦਸਤਾਰਬੰਦੀ ਕਰਨ ਤੋਂ?
ਬਿਲਕੁਲ ਇਹ ਸਵਾਲ ਤੁਹਾਡਾ ਬੜਾ ਵਾਜਿਬ ਹੈ, ਪਰ ਸਵਾਲ ਗੱਲ ਇਹੀ ਨਿਕਲ ਕੇ ਆਉਂਦੀ ਹੈ, ਕਾਨੂੰਨ ਭਾਵੇਂ ਬਣਾਓ ਜਾਂ ਕਾਨੂੰਨ ਬਣਾਉਣ ਤੋਂ ਪਹਿਲਾਂ ਵਿਚਾਰ ਕਰੋ ਜਾਂ ਬਾਅਦ ਕਰੋ, ਪਰ ਸਵਾਲ ਇਹ ਹੁੰਦਾ ਕਿ ਕਾਨੂੰਨ ਨੂੰ ਤੁਸੀਂ ਕਿੰਨਾ ਕੁ ਹੇਠਲੇ ਪੱਧਰ ਤੱਕ ਜਾ ਕੇ, ਜ਼ਮੀਨੀ ਪੱਧਰ ਤੇ ਜਾ ਕੇ ਲਾਗੂ ਕਰਦੇ ਹੋ, ਉਹਦੀ ਇੰਪਲੀਮੈਂਟੇਸ਼ਨ ਕਿਵੇਂ ਹੋਏਗੀ, how to perform, ਭਾਵ ਉਹਨੂੰ ਕਿੰਨਾ ਕੁ ਖੁੱਲ੍ਹ ਕੇ ਉਹ ਵਰਤ ਸਕਣਗੇ, ਉਹਦੇ ਤਹਿਤ ਸਭ ਕੁਝ ਹੋਏਗਾ ਨਹੀਂ ਹੋਏਗਾ, ਕਿ ਜਥੇਦਾਰ ਤੇ ਵੀ ਤੁਸੀਂ ਫਿਰ ਦਬਾਅ ਪਾਉਂਗੇ, ਪ੍ਰੈਸ਼ਰ ਪਾਉਂਗੇ, ਐਦਾਂ ਕਰੋ ਐਦਾਂ ਨਾ ਕਰੋ। ਜੇ ਐਦਾਂ ਹੀ ਕਰਦੇ ਹੋ ਫਿਰ ਭਾਵੇਂ ਕਾਨੂੰਨ ਤੋਂ ਪਹਿਲਾਂ ਚਰਚਾ ਕਰ ਲਓ, ਭਾਵੇਂ ਕਾਨੂੰਨ ਤੋਂ ਬਾਅਦ ਕਰ ਲਓ, ਉਸ ਚੀਜ਼ ਦਾ ਕੋਈ ਆਪਾਂ ਕਹੀਏ ਕੋਈ ਆਧਾਰ ਨਹੀਂ ਰਹਿ ਜਾਂਦਾ। ਸੋ ਸਵਾਲ ਇਹੀ ਹੈ ਕਿ ਨਿਰਪੱਖ ਹੋ ਕੇ ਕੰਮ ਕਰਨ ਦੋ, ਬਿਨਾਂ ਦਬਾਅ ਤੋਂ ਕੰਮ ਕਰਨ ਦੋ, ਤਾਂ ਬਹੁਤ ਵਧੀਆ ਇੱਕ ਆਪਾਂ ਕਹੀਏ ਜਥੇਦਾਰ ਨੇ ਜਿਹੜਾ ਉਹ ਆਪਣੀ ਕੌਮ ਨੂੰ, ਪੰਥ ਨੂੰ ਸੇਧ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਬਲਜੀਤ, ਬਹੁਤ ਬਹੁਤ ਧੰਨਵਾਦ ਵਧੇਰੇ ਜਾਣਕਾਰੀ ਦੇ ਲਈ। ਤਾਂ ਤੁਹਾਨੂੰ ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੁਬਾਰਾ ਜਿਹੜੀ ਕਿ ਦਸਤਾਰਬੰਦੀ ਹੋ ਜਾਣੀ ਹੋਣੀ ਹੈ, ਕਿਉਂਕਿ ਸਿੱਖ ਜਥੇਬੰਦੀਆਂ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਕਿ ਵਿਰੋਧ ਕੀਤਾ ਗਿਆ ਸੀ।